ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਭੁੱਲਰ ਡੇਅਰੀ ਫਾਰਮ ਤੇ ਆਏ ਆ ਵੀਰ ਸੰਦੀਪ ਸਿੰਘ ਹੋਣਾ ਦੇ ਕੋਲ। ਅੱਜ ਤਕਰੀਬਨ ਜਿਹੜੀਆਂ ਦੋਸਤੋ ਆਪਾਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਦੋ ਸੂਏ ਪਸ਼ੂ ਆ ਤੇ ਦੋ ਹੀ ਗੱਭਣ। ਕ੍ਰੋਸ ਅੰਗ ਦੇ ਵਿੱਚ ਸਾਰੀਆਂ ਵਹਿੜਾਂ ਨੇ। ਗਰਮੀ ਦੇ ਤੋਹਫੇ ਲੈ ਕੇ ਵੀਰ ਸੰਦੀਪ ਇੱਕ ਵਾਰੀ ਫੇਰ ਹਾਜ਼ਰ ਹੋਇਆ। ਛੱਬੀ ਤਰੀਕ ਤੁਸੀਂ ਨੋਟ ਕਰ ਲਓ, ਛੱਬੀ ਮਾਰਚ, ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਕੋਈ ਵੀ ਸੱਜਣ ਵੀਰ ਆਪਣਾ ਖਰੀਦਦਾਰ ਆ ਰਿਹਾ, ਠੀਕ ਆ ਜੀ, ਆਪਣੀ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਜਿਹੜਾ ਪਸ਼ੂ ਵੀਰ ਕੋਈ ਗੱਭਣ ਲੈ ਕੇ ਜਾਊਗਾ, ਠੀਕ ਆ ਜੀ, ਚੌਂ ਥਣਾਂ ਦਾ ਤਿੱਪ ਕੇ ਭਰਾ ਕੇ ਤਸੱਲੀ ਆਪਣੀ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਸੋ ਚਾਰ ਵਹਿੜਾਂ ਨੇ, ਦੋ ਸੂਈਆਂ ਤੇ ਦੋ ਹੀ ਗੱਭਣ। ਜਿਹੜੀਆਂ ਵਹਿੜਾਂ ਸੂਈਆਂ ਨੇ, ਇਹਨਾਂ ਦੀ ਚਵਾਈ ਆਪਾਂ ਵਿੱਚੇ ਕਰਕੇ ਤੁਹਾਨੂੰ ਦਿਖਾ ਦਿਆਂਗੇ।
ਬਾਲਟੀ ਲੈਂਦੀ ਹੈ।
ਕਿਸੇ ਰਕਮ ਦਾ ਕੋਈ ਭੂਰ ਛੱਟਾ ਹੋਇਆ ਤੇ ਵਿੱਚੇ ਤੁਹਾਨੂੰ ਆਪਾਂ ਗੱਲ ਦੱਸਣ ਯੋਗ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਮਹਾਰਾਜ ਜੀ।
ਹੋਰ ਠੀਕ ਠਾਕ ਭਾਜੀ?
ਬਹੁਤ ਵਧੀਆ ਸੰਧੂ ਸਾਹਿਬ।
ਜਰਸੀ ਨਸਲ ਬਰੀਡ ਦੇ ਵਿੱਚ ਇੱਕ ਪਹਿਲੇ ਨੰਬਰ ਤੇ ਤੁਸੀਂ ਇਹ ਵੈੜ ਦੇਖੋ, ਇਹ ਗੱਭਣ ਵੈੜ ਆ ਸੰਦੀਪ?
ਇਹ ਸੰਧੂ ਸਾਹਿਬ ਜੀ ਗੱਭਣ ਆ ਵੱਛੀ, ਬਹੁਤ ਜ਼ਿਆਦਾ ਠੰਡੀ ਧੀਰੀ ਵੇਖੋ।
ਓਕੇ,
ਕਿਤੇ ਮੈਂ ਨਾ ਅਜੇ ਗੂੰਦ ਹੀ ਆਉਣ ਦੀ ਚਵਾਂ ਥਣਾਂ ਚੋਂ, ਅਜੇ ਬਿਲਕੁਲ ਇਹਨੇ ਇੱਕ ਹਫ਼ਤੇ ਤੋਂ ਵੱਧ ਹੀ ਦਿਨ ਖੜੂਗੀ।
ਹਾਂ ਠੀਕ ਆ ਜੀ।
ਇਹਦਾ ਮੇਰਾ ਕੋਈ ਵਿਚਾਰ ਨਹੀਂ ਅੱਜ ਪਾਉਂਦਾ, ਫਿਰ ਮੈਂ ਕਿਹਾ ਥੋੜਾ ਵੀਰ ਭਰਾਵਾਂ ਦੀ ਗਾੜੀ ਪੇਸ਼ ਕਰ ਦਿੰਦੇ ਜੇ ਕੋਈ ਵੀਰ ਭਰਾ ਨੇ ਕਿਸੇ ਨੂੰ ਸਾਂਭੀ।
ਹਾਂ ਹਾਂ ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਕਸਰਾ ਕੁਸਰਾ ਕੱਢ ਕੇ ਸਵੱਲੇ ਰੇਟਾਂ ਦੇ ਉੱਪਰ ਬਿਲਕੁਲ ਪਸ਼ੂ ਦੇ ਦੇਣੇ ਆ, ਠੀਕ ਆ ਜੀ।
ਹਾਂਜੀ, ਬਾਕੀ ਬਾਕੀ ਢਿੱਡ ਵੇਖੋ ਸੰਧੂ ਸਾਹਿਬ ਕਿੰਨੀ ਆ।
ਆਹ ਦੇਖੋ ਜੀ, ਸੋ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ। ਇਹ ਸੂਆ ਸੰਦੀਪ ਦੂਜਾ ਹੀ ਹੋਊਗੀ?
ਦੂਜਾ ਦੂਜਾ ਸੰਧੂ ਸਾਹਿਬ, ਪਿਓਰ ਦੂਜਾ।
ਲਓ ਜੀ, ਦੂਜਾ ਸੂਆ, ਤੇ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਵੀ ਗ੍ਰੇ ਕਲਰ 'ਚ ਹੈਗਾ, ਗ੍ਰੇ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ, ਬਹੁਤ ਸੋਹਣੀ ਫੇਸ ਕੁਆਲਿਟੀ ਚੈੱਕ ਕਰੋ।
ਤੇ ਬੂਥੀ ਦੇ ਵਿੱਚ ਵੀ ਸੰਧੂ ਸਾਹਿਬ ਡੂੰਘ ਪੈਂਦਾ ਬਿਲਕੁਲ।
ਤੇ ਬਾਕੀ ਕੱਦ ਕੁੱਦ ਪੂਰਾ ਵੱਡਾ ਹੈ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਢਾਂਚਾ ਢੂੰਚਾ ਵੈੜ ਦਾ ਬਹੁਤ ਵਧੀਆ, ਕੋਈ ਛੋਟੀ ਮੰਨ ਕੇ ਨਾ ਸੌਦਾ ਕਰੇ ਵੀਰ, ਵੱਡੀ ਵੈੜ ਆ, ਦੂਜਾ ਸੂਆ ਸੂਣ ਵਾਲੀ ਆ, ਠੀਕ ਆ ਜੀ।
ਫੁੱਲ ਵੱਡੀ ਆ ਸੰਧੂ ਸਾਹਿਬ ਵੈੜ ਜੀ।
ਬਾਕੀ ਥਣ ਲੇਵੇ ਦੀ ਤੁਸੀਂ ਵੇਖ ਸਕਦੇ ਹੋ, ਹਜੇ ਦਿਨ ਲੈਂਦੀ ਆ, ਠੀਕ ਆ, ਪੰਜ ਲੈ ਜੇ, ਛੇ ਲੈ ਜੇ, ਠੀਕ ਆ ਜੀ।
ਹਫਤਾ ਸੰਧੂ ਸਾਹਿਬ ਹਫਤੇ ਤੋਂ ਵੱਧ ਹੀ ਖੜੂਗੀ ਵੈੜ, ਬਾਕੀ ਵੱਡੀ ਜੇ ਪਲੀ ਜੁੜੀ ਚੰਗੀ ਜੇ।
ਹਾਂ, ਸੋ ਪਲੀ ਸਭੀ ਪੂਰੀ ਆ, ਕੋਈ ਸ਼ੱਕ ਨਹੀਂਗਾ, ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ। ਸੋ ਬਹੁਤ ਸੋਹਣੀ ਦੋਸਤੋ ਜਰਸੀ ਬਰੀਡ ਕਾਫੀ ਭਰਾ ਆਪਣੇ ਪਸੰਦ ਕਰਦੇ ਆ, ਤੇ ਤੁਹਾਡੇ ਲਈ ਜਿਹੜਾ ਤੋਹਫਾ ਵੀਰ ਸੰਦੀਪ ਇਹ ਲੈ ਕੇ ਆਇਆ, ਠੀਕ ਆ ਜੀ, ਬਹੁਤ ਸੋਹਣੀ ਵੱਛੀ।
ਸੰਧੂ ਸਾਹਿਬ ਇਹੋ ਜਿਹੇ ਨਗੀਨੇ ਬਹੁਤ ਘੱਟ ਮਿਲਦੇ ਆ ਜੀ ਬਾਹਰੋਂ।
ਹਾਂ, ਸੋ ਬਹੁਤ ਸੋਹਣਾ ਅਡਰ ਲੇਵਾ, ਠੀਕ ਆ ਜੀ, ਸੋਹਣਾ ਟਿਕਾਣੇ ਤੇ ਆ। ਹਜੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਉਮੀਦ ਆਪਾਂ ਕਰਦੇ ਆ ਵੀ ਅੱਜ ਹੀ ਤਕਰੀਬਨ ਤੁਸੀਂ ਵੇਖੋ ਅਜੇ ਛੇ ਸੱਤ ਦਿਨ ਖੜਦੀ ਆ।
ਚੰਗੀ ਖੋਲ ਜੂਗੀ ਸੰਧੂ ਸਾਹਿਬ ਥੱਲੇ ਉਤਰਾ ਵੱਛੀ।
ਹਾਂ, ਖੁੱਲੂ ਖਾਲੂ ਚੰਗਾ ਥੱਲੇ।
ਇੱਥੇ ਤੋੜਦੀ ਹੈ ਜੀ, ਇੱਕ ਵਾਰੀ ਹੋਰ ਤੋੜਦੀ ਹੈ ਮਾੜੀ ਜੀ।
ਵਾਹ, ਠੀਕ ਹੈ ਜੀ। ਹਾਂ ਹਾਂ, ਤੋਰ ਦਿਓ ਜੀ। ਸੋ ਵੈੜ ਬਹੁਤ ਸਾਫ ਸੁਥਰੀ ਆ। ਮੇਰੇ ਭਰਾ ਕਾਫੀ ਸ਼ੌਂਕ ਰੱਖਦੇ ਵੀ ਜਰਸੀ ਬਰੀਡ ਦੇ ਵਿੱਚ ਵਹਿੜਾਂ ਖਰੀਦਣ ਦਾ, ਤੇ ਛੋਟੀਆਂ ਜਰਸੀ ਵੀਰ ਕਈ ਲੈ ਜਾਂਦੇ ਆ, ਪਰ ਇਹ ਵੱਡੀ ਆ, ਠੀਕ ਆ ਜੀ।
ਸੰਧੂ ਸਾਹਿਬ ਪੰਜਾਬ ਵਾਲੀ ਜਰਸੀ ਹੈ ਜੀ।
ਹਾਂ, ਵੱਡੀ ਜਰਸੀ ਆ, ਕੋਈ ਛੋਟੀ ਨਹੀਂ ਗੀ।
ਵਜਨ ਲੋਡ ਵੀ ਬਹੁਤ ਜ਼ਿਆਦਾ ਵੱਡਾ ਵਾ। ਬਾਕੀ ਫੇਸ ਕੁਆਲਿਟੀ ਵੇਖੋ ਕਿੰਨੀ ਜ਼ਿਆਦਾ ਸੋਹਣੀ ਆ।
ਹਾਂ,
ਤੇ ਗਰਮੀ ਦੇ ਕਰਮ ਵਾਲੀ ਨੇ ਇਹਨੇ ਮਨਾਉਣੀ ਨਹੀਂ ਨਾ।
ਸੋ ਤਿੱਪਣ ਤੁੱਪਣ ਆਈ ਵਧੀਆ ਪੂਰੀ।
ਇੱਕ ਨੰਬਰ ਸੰਧੂ ਸਾਹਿਬ ਚੌਵਾਂ ਥਣਾਂ ਚੋਂ ਖੱਟੀ ਗੂੰਦ ਆਉਂਦੀ ਆ।
ਹਾਂ
ਜੇ ਕੋਈ ਵੀਰ ਭਰਾ ਆਨਲਾਈਨ ਲੈਂਦਾ, ਗੱਡੀ ਤੋਂ ਤਾਰਦਾ ਸਾਰੀ, ਪਹਿਲਾਂ ਚੌਵਾਂ ਥਣਾਂ ਦੀ ਤਸੱਲੀ ਕਰੇ, ਫੇਰ ਆਪਾਂ ਨੂੰ ਰੁਪਈਏ ਘੱਲਦੇ ਕੋਈ ਇਤਰਾਜ਼ ਨਹੀਂਗਾ।
ਠੀਕ ਆ ਬਾਈ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਜਿੰਨੀ ਵੀ ਤਸੱਲੀ ਬਣਦੀ ਸਰਦੀ ਆ, ਠੀਕ ਆ ਜੀ, ਚਾਹੇ ਮੇਰਾ ਭਰਾ ਕੋਈ ਆਨਲਾਈਨ ਖਰੀਦਦਾਰੀ ਕਰਦਾ ਪਿਆ, ਠੀਕ ਆ ਜੀ, ਉਹ ਵੀ ਸੰਦੀਪ ਸਿੰਘ ਕਹਿੰਦਾ ਵੀ ਆਪਾਂ ਭੇਜ ਦਾਂਗੇ ਮੰਗਾ ਕੇ, ਤੁਸੀਂ ਆਪਦਾ ਬਿਲਕੁਲ ਟਿੱਪ ਤਪਾ ਕੇ ਤਸੱਲੀ ਕਰਕੇ ਫੇਰ ਗੱਡੀ ਤੇ ਲਾਓ, ਠੀਕ ਆ।
ਬਾਕੀ ਦੂਜੀ ਗੱਲ ਰਹੀ ਸੰਧੂ ਸਾਹਿਬ ਇੱਕ ਹੋਰ ਆ, ਕੋਈ ਪਿੱਛੇ ਦੇ ਭਾਰ ਪਾਵੇ ਉਹਦੀ ਆਪਣੀ ਫੁੱਲ ਗਰੰਟੀ ਹੋਊਗੀ ਹਰੇਕ ਚੀਜ਼ ਦੀ, ਥਾਣਾ ਦੀ ਪਿੱਛੇ ਭਾਰ ਦੀ ਪੂਰੀ ਗਰੰਟੀ, ਅਗਲਾ ਆਪਦੇ ਘਰ ਲਾ ਕੇ ਚੈੱਕ ਪਾਸ ਕਰਕੇ ਤੇ ਫੇਰ ਰੁਪਈਏ ਦੇ ਦੇ ਆਪਾਂ ਨੂੰ।
ਆ ਆ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸੋ ਵੈੜ ਦੋਸਤੋ ਜਿੰਨੀ ਤੁਹਾਨੂੰ ਆਪਾਂ ਦਿਖਾਈਏ ਟੋਟਲ ਵੈੜ ਬਹੁਤ ਖੂਬਸੂਰਤ ਚੰਗੀ ਆ, ਲੇਵੇ ਭਾਂਡੇ ਵਾਲੀ ਆ ਤੇ ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦਾ ਸੰਧੂ ਸਾਹਿਬ, ਥਣ ਤੁਹਾਨੂੰ ਵੇਖੋ ਹੱਥ ਚਵਾਈ ਚਵਾਈ ਜਿਹੜਾ ਲੱਗਾ।
ਆ ਬਹੁਤ ਵਧੀਆ, ਠੀਕ ਆ। ਸੰਦੀਪ ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ?
ਸੰਧੂ ਸਾਹਿਬ ਮੁੱਲ ਕਰਦੇ ਨਾ ਪਚਾਸੀ ਹਜ਼ਾਰ ਰੁਪਈਆ ਆਪਾਂ, ਚਲੋ ਸੂਈ ਸਵਾਈ ਹੋਵੇ ਤੇ ਫਿਰ ਤੇ ਭਾਵੇਂ ਪਚਾਸੀ ਦੀ ਵੱਛੀ ਵੇਚ ਦਈਏ।
ਆ
ਜਿਹੜੀ ਜੱਸ ਨੂੰ ਆਪਾਂ ਦੇਣੀ ਹੈ ਨਾ, ਆ ਮੁੱਲ ਉਹੀ ਕਰਨਾ ਹੁਣ ਆਪਾਂ ਜਿਹੜਾ ਲੈਣ ਵਾਲਾ, ਪਝੱਤਰ ਹਜ਼ਾਰ ਦੀ ਵੱਛੀ ਆਪਾਂ ਦੇਣੀ ਹੈ, ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਆ ਬਿਲਕੁਲ ਪਝੱਤਰ, ਠੀਕ ਹੈ ਬਈ।
ਹਾਂਜੀ, ਪਝੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ। ਬਾਕੀ ਸਾਫ ਸੁਥਰੀ ਸੰਧੂ ਸਾਹਿਬ ਜਿੰਨੀ ਹੈਗੀ ਆ, ਚਲੋ ਜ਼ਿਆਦਾ ਤਾਰੀਫ ਕਰੀ ਜਾਈਏ ਕੋਈ ਫਾਇਦਾ ਨਹੀਂਗਾ।
ਹਾਂ ਆ ਨਹੀਂ ਨਹੀਂ ਬੱਚੀ ਆਪ ਹੀ ਮੇਰੇ ਦੱਸਣ ਡਈ ਆ,
ਹਾਂਜੀ, ਤੇ ਭੈਣ ਭਰਾਵਾਂ ਨੇ ਆਪੇ ਚਲੋ ਵੇਖ ਹੀ ਲੈਣਾ, ਹੈ ਵੀ ਗਰਮੀਆਂ ਦਾ ਤੋਹਫਾ ਹੀ ਹੈ ਜੀ।
ਠੀਕ ਆ। ਸੋ ਬਾਕੀ ਤਾਰੀਫ ਦੀ ਹੱਕਦਾਰ ਵੀ ਹੈਗੀ ਆ ਕਰਮਾਂ ਵਾਲੀ, ਪਰ ਆਪ ਦੱਸਣ ਡਈ ਆ ਵੀ ਸ਼ੈ ਹੈਗੀ ਆ ਕੋਈ।
ਹਾਂਜੀ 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 ਸੰਧੂ ਸਾਹਿਬ ਜੀ,
ਬਾਕੀ ਮਿਲਕ ਨਾੜੀ ਮਿਲਕ ਵੇਨ ਦੋ ਪਾਸੇ ਤੁਸੀਂ ਵੇਖੋਗੇ, ਬਹੁਤ ਸੋਹਣਾ ਥਣ, ਮੁੱਠੀ ਮੁੱਠੀ।
ਬਹੁਤ ਜ਼ਿਆਦਾ ਮੋਟੀ ਲੱਗੀ ਸੰਧੂ ਸਾਹਿਬ ਉਹ ਵੀ,
ਸੋ ਪਝੱਤਰ ਹਜ਼ਾਰ ਪਚੱਤਰ ਹਜ਼ਾਰ ਦੀ ਜਿਹੜੀ ਇਹ ਤੁਹਾਨੂੰ ਮਿਲ ਜੂਗੀ, ਪਚਾਸੀ ਹਜ਼ਾਰ ਦੀ ਡਿਮਾਂਡ ਕਰ ਲਓ, ਕਰਾ ਲਓ, ਬਹੁਤ ਸੋਹਣੀ ਆ।
ਪਚਾਸੀ ਡਿਮਾਂਡ ਹੈ ਜੀ। ਬਾਕੀ ਠੰਡੀ ਧੀਰੀ ਤੇ ਬਹੁਤ ਜ਼ਿਆਦਾ ਕਰਮ ਵਾਲੀ, ਕੋਈ ਮੰਗਾ ਪਾਉਣ ਦੀ ਲੋੜ ਨਹੀਂ ਪੈਣੀ।
ਹਾਂ
ਬਾਕੀ ਸੰਧੂ ਸਾਹਿਬ ਫਾੜੀਆਂ ਵੇਖੋ ਇੱਕੋ ਜਿੱਡੀਆਂ, ਕੋਈ ਬਾਈ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਬਿਲਕੁਲ ਚਵਾਂ ਥਣਾਂ ਚ ਉਤਰਾ ਹੁਣ ਵੀ ਗੂੰਦ ਹੀ ਦਈ ਆ।
ਹਾਂ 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 ਠੀਕ ਹੈ।
ਆਹ ਵੇਖੋ ਕੱਟੀ ਗੂੰਦ, ਇੱਕ ਥਣ ਚਿੱਪ ਕੇ ਮੈਂ ਵਿਖਾ ਹੀ ਦਿੰਦੇ, ਦੋ ਥਣ।
ਇਹ ਟਿੱਪਣ ਸ਼ਹਿਦ ਹੀ ਆਉਂਦਾ ਪਿਆ ਹੈ। ਹਾਂ ਹਾਂ
ਆਹ ਲਓ ਸੰਧੂ ਸਾਹਿਬ, ਅਗਲਾ ਥਣ ਜੀ ਪਰਲਾ ਰਹਿ ਗਿਆ, ਉਹ ਵੀ ਵਿਖਾ ਦਈਏ ਜੀ ਹੁਣ।
ਹਾਂ ਆ ਲਓ ਜੀ, ਲਓ ਜੀ, ਠੀਕ ਆ ਜੀ।
ਠੰਡੀ ਧੀਰੀ ਆ,
ਸੋ ਟਿੱਪਣ ਆ ਤੁਸੀਂ ਵੇਖ ਸਕਦੇ ਵੀ ਚੌਂ ਥਣਾਂ ਦੇ ਵਿੱਚੋਂ ਗੂੰਦ ਆਉਂਦੀ ਹੈ, ਠੀਕ ਆ ਜੀ। ਆ ਟੇਪਾ ਬਿਲਕੁਲ ਤੁਸੀਂ ਵੇਖੋ, ਠੀਕ ਆ ਜੀ, ਬਿਲਕੁਲ ਸ਼ਹਿਦ ਆਉਂਦਾ ਪਿਆ।
ਬਿਲਕੁਲ ਖੱਟਾ ਬੋਲਾ ਹੁੰਦਾ। ਹਾਂਜੀ,
ਤੇ ਵੱਛੀ ਦਿਨ ਹਜੇ ਛੇ ਸੱਤ ਦਿਨ ਲੈ ਜੂ, ਠੀਕ ਆ ਜੀ।
ਹਫਤਾ ਆਰਾਮ ਨਾਲ ਲੈ ਜਾਓ ਵੀ, ਸਫਾਈ ਬਹੁਤੀ ਜ਼ਿਆਦਾ ਸੰਧੂ ਸਾਹਿਬ ਤੇ ਵਜਨ ਲੋਡ ਬਹੁਤ ਜ਼ਿਆਦਾ ਵੈੜ ਦਾ,
ਬਿਲਕੁਲ ਜੀ, ਬਿਲਕੁਲ
ਵੱਡੀ ਵੈੜ ਆ ਸੰਧੂ ਸਾਹਿਬ ਜਿੰਨੀ ਹੈਗੀ ਆ।
ਬਿਲਕੁਲ। ਅੱਗੇ ਇੱਕ ਦੋਸਤੋ ਸੈਕਿੰਡ ਨੰਬਰ ਤੇ ਇਧਰ ਵਹਿੜ ਆ ਗਈ ਏ ਸੂਈ ਸਵਾਈ, ਇਹ ਤੁਹਾਨੂੰ ਦਿਖਾ ਦਿੰਦੇ ਆ।
ਇਹ ਸੰਧੂ ਸਾਹਿਬ ਸੂਈ ਸਵਾਈ ਜੇ, ਚਲੋ ਚਾਹੇ ਕੋਈ ਵੀਰ ਦੂਜਾ ਸੂਆ ਮੰਨ ਲਿਆ, ਆਪਾਂ ਨੂੰ ਦੂਜੇ ਕਰਕੇ ਅਗਲਾ ਦਿੱਤੀ, ਤੀਜਾ ਵੀ ਮੰਨ ਸਕਦਾ ਕੋਈ।
ਹਾਂ ਆ ਠੀਕ ਆ,
ਬਾਰਾਂ ਕਿਲੋ ਬੋਲੇ ਤੇ ਚੱਲਣ ਦੀ ਜੇ, ਪਰਸੋਂ ਸ਼ਾਮੀ ਸੂਈ ਜੇ।
ਹੂੰ ਹੂੰ ਠੀਕ ਆ,
ਬਾਕੀ ਥਣ ਥੁਣ ਬਹੁਤ ਚੰਗਾ ਲੱਗਾ, ਚਵਾਈ ਵੀ ਬਹੁਤ ਜ਼ਿਆਦਾ ਚੰਗੀ ਲੱਗੀ ਆ।
ਠੀਕ ਆ।
ਆਪਾਂ ਧਾਰਾ ਮਾਰ ਕੇ ਚਵਾਈ ਵਿੱਚ ਕਰਾਵਾਂਗੇ ਬੈਠ ਦੀ।
ਤੇ ਬੋਲਾ ਇਹਦੇ ਥੱਲੇ ਕਿੰਨਾ ਹੁਣ?
ਬਾਰਾਂ ਕਿਲੋ ਹਾਜ਼ਰ ਹੈ ਜੀ, ਬਾਰਾਂ ਕਿਲੋ ਤਾਂ ਬਿਲਕੁਲ ਹਾਜ਼ਰ ਆ ਸੰਧੂ ਸਾਹਿਬ।
ਬਾਰਾਂ ਕਿਲੋ ਆ, ਪਰਸੋਂ ਦੀ ਸੂਈ ਥੱਲੇ, ਠੀਕ ਆ। ਲਓ ਵੀ ਸੂਆ ਤੀਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਓਗੇ, ਠੀਕ ਆ ਜੀ। ਬੱਚਾ ਮਗਰ ਆ, ਇਧਰੋਂ ਤੁਹਾਨੂੰ ਵਿਖਾ ਦਈਏ ਆਪਾਂ, ਬਿਲਕੁਲ ਥਣ ਤੁਸੀਂ ਵੇਖੋ, ਠੀਕ ਆ ਜੀ।
ਤਾਂ ਗਿੱਲਾ ਨਾੜੂ ਨਾਲ ਸੰਧੂ ਸਾਹਿਬ ਬਿਲਕੁਲ
ਹਾਂ ਸਪੇਸ ਗੈਪ ਚੰਗਾ ਆਪਸੀ ਥਣਾਂ ਦਾ, ਤੇ ਪਸਮ ਪੁਸਮ ਕੇ ਜਿਹੜਾ ਥਣ ਤੁਹਾਨੂੰ ਆਪਾਂ ਦਿਖਾ ਦਾਂਗੇ ਵੀ ਕਿਹੋ ਜਿਹਾ।
ਪੂਰਾ ਹੱਥੀਂ ਚਵਾਈ ਵਾਲਾ ਸੰਧੂ ਸਾਹਿਬ, ਪੂਰਾ ਹੱਥੀਂ ਚਵਾਈ ਵਾਲਾ ਥਣ ਆ। ਤੋੜ ਦੇ ਵੀਰ ਜੀ
ਸੋ ਬੱਚਾ ਮਗਰ ਆ, ਨਾੜੂ ਨਾਲ ਆ ਬੱਚੇ ਦੇ। ਹਾਂ ਲਿਆਓ ਵੀ ਸੰਦੀਪ, ਤੋਰ ਦੋ, ਕਰੋ ਚੈੱਕ, ਠੀਕ ਆ ਜੀ। ਸੋ ਵਹਿੜਾਂ ਵੈਸੇ ਵੀ ਤਕਰੀਬਨ ਕੋਈ ਪੰਜ ਛੇ ਸੱਤ ਨਗ ਸੀਗੇ, ਦੋ ਤਿੰਨ ਪਸ਼ੂ ਜਿਹੜੇ ਵੇਖ ਵੀ ਚੁੱਕੇ ਆ, ਆ ਤੇ ਚਾਰ ਨਗ ਜਿਹੜੇ ਹੁਣ ਬਚੇ ਸੀਗੇ, ਠੀਕ ਆ ਜੀ, ਤੁਹਾਡੇ ਸਾਹਮਣੇ ਪੇਸ਼ ਕਰਦੇ ਪਏ ਆਪਾਂ।
ਸੰਧੂ ਸਾਹਿਬ। ਹਾਂਜੀ,
ਸੋ ਬਾਰਾਂ ਕੁ ਲੀਟਰ ਬੋਲਾ ਇਸ ਵਕਤ ਹੈਗਾ ਇਹਦੇ ਥੱਲੇ, ਕਿਉਂਕਿ ਤਿੰਨ ਕੁ ਦਿਨ ਦਾ ਸਮਾਂ, ਠੀਕ ਆ।
ਹਾਜ਼ਰ ਹਾਜ਼ਰ ਸੰਧੂ ਸਾਹਿਬ, ਹਾਜ਼ਰ ਆ ਜੀ।
ਤੇ ਵੈੜ ਸੰਦੀਪ ਜ਼ਿਆਦਾ ਨਹੀਂ ਆਪਾਂ ਕਹਿੰਦੇ ਕਿ ਚਲੋ ਵੀ ਪੰਦਰਾਂ ਸੋਲਾਂ ਲੀਟਰ, ਪੰਦਰਾਂ ਲੀਟਰਾਂ ਦਾ ਕੁਝ ਨਹੀਂ।
ਪੰਦਰਾਂ ਸੋਲਾਂ ਲੀਟਰ, ਪੰਦਰਾਂ ਸੋਲਾਂ, ਪੰਦਰਾਂ ਸੋਲਾਂ ਸਤਾਰਾਂ ਹੱਸ ਕੇ ਚਵਾ ਦੂਗੇ ਸੰਧੂ ਸਾਹਿਬ।
ਹਾਂ ਆ ਠੀਕ ਆ ਜੀ।
ਹਾਂਜੀ, ਬਾਕੀ ਭਾਅ ਮਿੱਠਾ ਵਾ, ਮੇਨ ਗੱਲ ਭਾਅ ਦੀ ਆ ਜੀ।
ਹਾਂ ਠੀਕ ਆ ਜੀ, ਬਿਲਕੁਲ ਜਿਹੜਾ ਦੋਸਤੋ ਮਿੱਠੇ ਸ਼ਹਿਦ ਵਰਗੇ ਮੁੱਲ ਨੇ, ਠੀਕ ਆ ਜੀ, ਬਿਲਕੁਲ ਮਿੱਠੇ ਮਿੱਠੇ ਭਾਅ। ਤੇ ਜੇਕਰ ਗਰਮੀ ਆ ਗਈ ਹੈ ਤੇ ਵਹਿੜਾ ਵੀ ਆ ਗਿਆ ਜੇ, ਤੇ ਰੇਟ ਵੀ ਬੜੇ ਸਸਤੇ ਜਾਇਜ਼ ਰੇਟ ਹੀ ਆ ਗਏ ਆ, ਠੀਕ ਆ। ਬਾਕੀ ਪਸ਼ੂ ਪਸ਼ੂ ਦਾ ਮੁੱਲ ਆ, ਜਿਹੋ ਜਿਹਾ ਪਸ਼ੂ ਆਪਾਂ ਸਫਾਈ ਵਾਲਾ, ਜਿਹੋ ਜਿਹੀ ਨਸਲ ਬਰੀਡ ਵਾਲਾ ਖਰੀਦਦੇ ਆ।
ਬਾਕੀ ਸਾਫ ਸੁਥਰੀ ਆ ਸੰਧੂ ਸਾਹਿਬ, ਜਿੰਨੀ ਹੈਗੀ ਠੰਡੀ ਧੀਰੀ ਆ ਤੇ ਲੇਵਾ ਬਿਲਕੁਲ ਨਿੱਗਰ ਆ।
ਆ ਠੀਕ ਆ,
ਬੰਦ ਕੇ ਵੀਰ ਜੀ
ਆ ਬੰਨ ਦੋ ਜੀ।
ਮਰਾਨ ਕੋ ਧਾਰਾਂ ਦੀਆਂ ਲਾ ਬੱਚਾ।
ਲਓ ਵੀ ਠੀਕ ਆ ਜੀ। ਸੋ ਬਾਕੀ ਆਪਾਂ ਚਵਾਈ ਤੁਹਾਨੂੰ ਨਾਲ ਦੀ ਨਾਲ ਹੀ ਦਿਖਾਵਾਂਗੇ, ਕਿਉਂਕਿ ਵਹਿੜਾ ਦੋ ਸੂਈਆਂ ਨੇ, ਬਹੁਤੇ ਭੈਣ ਭਰਾਵਾਂ ਨੂੰ ਹੁੰਦਾ ਵੀ ਆਪਾਂ ਨਹੀਂ ਵਿਜ਼ਿਟ ਕਰ ਸਕਦੇ, ਪਹੁੰਚ ਸਕਦੇ, ਤੇ ਚਵਾਈ ਆਪਾਂ ਤਾਂ ਕਰਕੇ ਵਿਖਾਈ ਤੇ ਵੀ ਭੂਰ ਛੱਟਾ ਸਾਰੇ ਭੈਣ ਭਰਾ ਸੱਜਣ ਵੀਰਾਂ ਨੂੰ ਦਿਸ ਪਵੇ। ਤੇ ਬੱਚਾ ਜਿਹੜਾ ਲਾ ਦਿੰਦੇ ਆ, ਉਸ ਤੋਂ ਬਾਅਦ ਚਵਾਈ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿਆਂਗੇ। ਸੰਦੀਪ ਇਹਦਾ ਮੁੱਲ ਇੱਕ ਵਾਰੀ ਦੱਸ ਦੇ ਵੀਰ।
ਸੰਧੂ ਸਾਹਿਬ ਆਪਾਂ ਦੇਣ ਲੈਣ ਨਹੀਂ ਕਰਨਾ, ਮੁੱਲ ਕਰਦੇ ਦਾ ਸੱਠ ਹਜ਼ਾਰ ਰੁਪਿਆ।
ਹਾਂਜੀ,
ਜੱਸ ਨੂੰ ਪਚਵੰਜਾ ਹਜ਼ਾਰ ਦੀ ਵੱਛੀ ਆਪਾਂ ਦੇ ਦੇਣੀ, ਪਚਵੰਜਾ ਹਜ਼ਾਰ ਦੀ ਜੱਸ ਨੂੰ ਦੇ ਦੇਣੀ।
ਪਚਵੰਜਾ ਦੀ। ਚਲੋ ਵੀ ਲਓ ਵੀ, ਹਾਂ ਜਾਂ ਨਾ ਜਿਹੜੀ ਆ ਪਚਵੰਜਾ ਹਜ਼ਾਰ ਦੀ ਮਿਲੂਗੀ।
ਹਾਂਜੀ, ਪਚਵੰਜਾ ਹਜ਼ਾਰ ਦੀ ਦੇ ਦੇਣੀ ਆ ਜੀ।
ਠੀਕ ਆ ਵੀਰੇ, ਲਓ ਵੀ ਪਚਵੰਜਾ ਹਜ਼ਾਰ ਦੀ ਵਹਿੜ ਮਿਲ ਜੂਗੀ। ਬਾਕੀ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਚੋਣ ਚਾਣ ਬਿਲਕੁਲ ਚੰਗੀ ਹੈ ਜੀ।
ਉਸ ਤੋਂ ਪਹਿਲਾਂ ਇੱਧਰ ਇੱਕ ਵਹਿੜ ਜਿਹੜੀ ਖੜੀ ਆ ਵੀ ਤਾਜੀ ਸੱਜਰ ਸੂਈ ਆ।
ਸੰਧੂ ਸਾਹਿਬ ਇਹ ਵੀ ਜਾਣੀ ਕਿ ਕੱਲ ਸ਼ਾਮੀ ਹੀ ਸੂਈ ਆ ਤੇ ਮੇਰੇ ਕੋਲ ਵੱਛੀ ਹੈ ਤੇ ਬੱਚਾ ਜੀ, ਵੱਛੀ ਨੂੰ ਜਨਮ ਦਿੱਤਾ ਜੀ ਇਹਨੇ।
ਠੀਕ ਆ ਬਈ, ਵੱਛੀ ਆ। ਹਾਂ
ਤੇ ਬਾਕੀ ਚੋਣ ਚਾਣ ਵੈੜ ਇਹ ਵੀ ਬੜੀ ਜ਼ਿਆਦਾ ਚੰਗੀ ਨਿਕਲੀ ਏ।
ਲਓ ਜੀ, ਆਹ ਵੱਛੀ ਆ ਕੇ, ਠੀਕ ਆ ਜੀ।
ਹਾਂਜੀ,
ਸੋ ਬੱਚੇ ਦੇ ਨਾਲ ਬਿਲਕੁਲ ਨਾੜੂ ਤੁਹਾਨੂੰ ਦਿਖਾਈ ਦਊਗਾ। ਪਰਸੋਂ ਦੀ ਇਹ ਵੀ,
ਇਹ ਕੱਲ ਸ਼ਾਮ ਦੀ।
ਕੱਲ ਸ਼ਾਮੀ ਸੂਈ ਆ।
ਹਾਂਜੀ,
ਲਓ ਵੀ ਬਾਕੀ ਥਣ ਥੋੜੇ ਇੱਧਰ ਤੁਹਾਨੂੰ ਵਿਖਾਉਣੇ ਆ, ਮੱਝਾਂ ਦੇ ਥਣ ਲੱਗਾ ਇਹਨੂੰ ਕਰਮ ਵਾਲੀ ਨੂੰ, ਕੱਦ ਇਹਦਾ ਵੱਡਾ, ਤੇ ਚਵਾਈਆਂ ਦੋ ਆਪਾਂ ਕਰ ਹੀ ਲਈਆਂ ਫਿਰ।
ਤੇ ਠੰਡੀ ਧੀਰੀ ਬਹੁਤ ਆ। ਦੋ ਚਵਾਈਆਂ ਹੋਈਆਂ ਸੰਧੂ ਸਾਹਿਬ, ਇਹਦੇ ਥੱਲੇ ਨੌ ਦਸ ਕਿਲੋ ਬੋਲੀ ਇਸ ਟਾਈਮ ਤਿਆਰ ਆ।
ਠੀਕ ਆ ਬਈ,
ਤੇ ਦੁੱਧ ਚਲੋ ਜ਼ਿਆਦਾ ਨਹੀਂ, ਆਪਾਂ ਤੇ ਪੰਦਰਾਂ ਸੋਲਾਂ ਕਿਲੋ ਇਹ ਵੀ ਆਰਾਮ ਨਾਲ ਚਵਾ ਦੂਗੀ ਜੀ।
ਠੀਕ ਆ।
ਹਾਂਜੀ, ਲੇਵਾ ਲੂਆ ਬਹੁਤ ਜ਼ਿਆਦਾ ਚੰਗਾ ਵਾ ਤੇ ਭਾਅ ਬਿਲਕੁਲ ਸੰਧੂ ਸਾਹਿਬ ਮਿੱਠਾ ਦਾ, ਲੇਵਾ ਬਹੁਤ ਚੰਗਾ ਲੱਗਾ ਟਿਕਾਣੇ
ਲਓ ਵੀ ਠੀਕ ਆ ਜੀ। ਸੋ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਕਪੈਸਿਟੀ ਰਹੂਗੀ। ਆ ਬਹੁਤ ਵਧੀਆ ਫਾੜੀ ਵਾਲਾ ਚੱਡਾ ਲੇਵਾ।
ਫਾੜੀ ਦਾ। ਹਾਂਜੀ,
ਤੇ ਬੋਲਾ ਜਿਹੜਾ ਦੋਸਤੋ ਇਸ ਵਕਤ ਤੁਹਾਨੂੰ ਨੋਟ ਕਰਾਤਾ। ਬਾਕੀ ਦੁੱਧ ਪੰਦਰਾਂ ਸੋਲਾਂ ਲੀਟਰ ਭਰਾ ਦੂਗੀ। ਕੱਦ ਵੱਡਾ, ਸੂ ਸਵਾ ਦੇ ਵਿੱਚ ਆਈ ਇੱਕ ਵਾਰੀ, ਠੀਕ ਆ ਜੀ। ਥੋੜਾ ਜਿਹਾ ਪਸ਼ੂ ਦਾ ਪਤਾ ਲੱਗ ਹੀ ਜਾਂਦਾ ਸਿਹਤ ਵੇਖ ਕੇ, ਜਿਹੜਾ ਅੱਜ ਭਲਕੇ ਇੱਕ ਦੋ ਚੌਂ ਦਿਨਾਂ ਦੇ ਵਿੱਚ ਸੋਇਆ। ਤੇ ਚੋਣ ਚਵਾ ਦੀ ਇਹ ਵੀ ਬਿਲਕੁਲ ਬੰਦੇ ਪਾਸ।
ਇੱਕ ਨੰਬਰ ਸੰਧੂ ਸਾਹਿਬ, ਕੋਈ ਭੂਰ ਨਹੀਂ, ਛਿੱਟਾ ਨਹੀਂ, ਉਂਗਲ ਉਂਗਲ ਜਿੱਡੀ ਮੋਟੀ ਧਾਰ, ਬਿਲਕੁਲ ਪੋਲੀ ਰੂੰ ਵਰਗੀ ਆ ਕਰਮਾਂ ਵਾਲੀ।
ਠੀਕ ਆ ਜੀ, ਠੀਕ ਆ। ਸੋ ਬਾਕੀ ਨਾਲ ਦੇ ਨਾਲ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾਈ ਦੇਣੀ ਆ, ਠੀਕ ਆ।
ਹੈ ਵੀ ਕ੍ਰੋਸ ਜੇ, ਵੈੜ ਵੀ ਕ੍ਰੋਸ ਆ।
ਕ੍ਰੋਸ ਕ੍ਰੋਸ ਬਿਲਕੁਲ ਕ੍ਰੋਸ ਅੰਗ ਦੇ ਵਿੱਚ
ਬਾਕੀ ਚਾਲ ਢਾਲ ਸੰਧੂ ਸਾਹਿਬ ਬਿਲਕੁਲ ਐਨ ਓਕੇ ਆ।
ਆ। ਨਹੀਂ ਨਹੀਂ ਪੱਧਰ ਉੱਤੋਂ ਵੀ ਬਿਲਕੁਲ, ਤੇ ਥੋੜਾ ਸਾਂਭਣ ਦੀ ਲੋੜ ਆ, ਨਾਲੇ ਸੂ ਸੂਸਾ ਚ ਆਈ ਆ।
ਹਾਂਜੀ, ਚਲੋ ਸੂਸਵਾ, ਹਾਂਜੀ ਸੂਸਵਾ ਚਾਹੀਏ, ਥਣ ਚੰਗਾ, ਬਾਕੀ ਲੇਵਾ ਚੰਗਾ ਵੈੜ ਦਾ।
ਹਾਂ ਬਿਲਕੁਲ।
ਤੇ ਮੇਰਾ ਭਰਾ ਕੇ ਕੋਈ ਸਾਂਭਣ ਵਾਲਾ ਕੋਈ ਚੰਗਾ ਵੀਰ ਲੈ ਗਿਆ, ਸੇਵਾ ਸੁਵਾ ਚੰਗੀ ਕਿਸੇ ਭਰਾ ਨੇ ਕਰ ਲਈ, ਠੀਕ ਹੈ ਜੀ। ਨਾਲ ਦੀ ਨਾਲ ਵਹਿੜ ਦੀ ਸਿਹਤ ਦੇ ਵਿੱਚ ਸੁਧਾਰ ਆ ਜਾਊਗਾ ਤੇ ਬਾਕੀ ਦੁੱਧ ਵੀ ਕਰਮ ਵਾਲੀ ਦਾ ਪਤਾ ਨਹੀਂਗਾ ਕਿੰਨਾ ਕੁ ਚਵਾ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ,
ਪੰਦਰਾਂ ਸੋਲਾਂ ਤਾਂ ਆਪਾਂ ਚਲੋ ਡਰ ਕੇ ਕਹਿੰਦੇ ਪਏ ਆ ਵੀ ਪਾਪਾ ਕੋ ਵੇਖਿਆ ਨਹੀਂਗਾ।
ਉਹ ਵੀ ਸੰਧੂ ਸਾਹਿਬ ਆਪਾਂ ਝਗਦੇ ਝਗਦੇ ਕਹਿੰਦੇ ਚਵਾਜੇ ਦੇ ਭਾਵੇਂ ਵੀਹ ਨੂੰ ਮੱਥਾ ਲਾ ਜੇ, ਸਤਾਰਾਂ ਅਠਾਰਾਂ ਭਰ ਜੇ ਤੇ ਭਰ ਜੇ ਕਰਮ ਵਾਲੀ।
ਹਾਂ ਭਰ ਜੇ, ਹਾਂ ਬਹੁਤ ਵਧੀਆ, ਠੀਕ ਆ ਜੀ।
ਹਾਂਜੀ
ਹੈ ਨਾਲੇ ਠੰਡੀ ਧੀਰੀ ਆ, ਸੀਲ ਸਾਊ ਆ, ਕੋਈ ਬੰਗਾ ਜੂੜ ਪਾਉਣੀ ਕਿਸੇ ਦੀ ਖੁਸ਼ੀ ਆ।
ਹਾਂਜੀ
ਇੱਧਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਜਿਵੇਂ ਪਹਿਲਾਂ ਆਪਾਂ ਗੱਲਬਾਤ ਕਰਦੇ ਆ, ਕਹਿੰਦੇ ਹੁੰਦੇ ਆ ਵੀ ਤਕਰੀਬਨ ਪਹਿਲਾਂ ਵੀ ਮਾਲ ਜਿੰਨਾ ਵੀ ਆਪਣਾ ਤੁਹਾਨੂੰ ਦਿਖਾਈਦਾ ਆ।
ਇਹਦੀਆਂ ਵੀ ਧਾਰਾਂ ਵੇਖ ਲਓ ਜੀ। ਸੰਧੂ ਸਾਹਿਬ ਆਪਣਾ ਹੁਣ ਵੀ ਜਿਹੜਾ ਮਾਲ ਹੈ ਨਾ, ਵੰਗਾ ਪਾਉਣ ਦੀ ਨਹੀਂ ਲੋੜ ਆ, ਵੇਖ ਲਓ ਤੁਹਾਡੇ ਸਾਹਮਣੇ ਧਾਰਾਂ ਮਰਾਉਣ ਲੱਗੇ, ਵੰਗਾ ਨਾ ਪਾਉਣ ਦੀ ਲੋੜ ਪਊਗੀ।
ਬਸ ਬਸ ਬਸ, ਆਹ ਦੇਖੋ ਵੀ।
ਕੋਈ ਭੂਰ ਨਹੀਂ, ਛਿੱਟਾ ਨਹੀਂ, ਉਂਗਲ ਉਂਗਲ ਜਿੱਡੀ ਮੋਟੀ ਧਾਰ ਸੰਧੂ ਸਾਹਿਬ ਗੰਨੇ ਵਰਗੀ।
ਲਓ ਜੀ, ਇੱਕ ਅਗਲਾ ਪਿਛਲੇ ਥਣ ਦੀ ਚਵਾਈ ਜਿਹੜੀ ਤੁਸੀਂ ਵੇਖੋ,
ਦੂਜੇ ਵੀ ਮਾਰ ਨਿਕੋ।
ਆਹ ਕਰੋ ਚੈੱਕ ਵੀ। ਆਹ ਬੱਚਾ
ਠੀਕ ਹੈ ਜੀ,
ਨਿੱਕੇ ਕੱਲੇ ਕੱਲੇ ਥਣ ਦੀ ਮਾਰਦੇ ਜਿਹੜੇ ਪਰਲੇ ਹੱਥ ਨਾਲ ਮਾਰਦੇ ਹੋ।
ਦੂਜੇ ਥਾਂ ਦੀਆਂ ਮਾਰ,
ਲਓ ਜੀ ਕਰੋ ਚੈੱਕ, ਠੀਕ ਆ ਜੀ।
ਮਗਰਲੇ ਦੀ ਮਾਰ।
ਦੇਖੋ ਭੂਰ ਛੱਟੇ ਦਾ ਨਾਮੋ ਨਿਸ਼ਾਨ ਨਹੀਂਗਾ, ਬਿਲਕੁਲ ਇੱਕ ਨੰਬਰ ਚੋਣ ਆ।
ਸੰਧੂ ਸਾਹਿਬ ਚੋਣ ਇੱਕ ਨੰਬਰ, ਵੰਗਾ ਪਾਉਣ ਦੀ ਲੋੜ ਨਹੀਂ ਵੈੜ ਨੂੰ।
ਆਹ ਕਰੋ ਚੈੱਕ ਜੀ,
ਠੀਕ ਹੈ ਜੀ।
ਠੀਕ ਆ ਬਿਲਕੁਲ।
ਬਾਕੀ ਵੇਖੋ ਮਗਰੋਂ ਕਿੱਡੀ ਵੱਛੀ ਸਾਫ਼ ਆ, ਜਿੰਨੀ ਹੈਗੀ ਆ ਸਾਫ਼ ਸੁਥਰੀ ਆ।
ਹਾਂ ਸੋ ਰੇਟ ਦੇ ਹਿਸਾਬ ਨਾਲ ਜਿਹੜੀ ਇਹ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਦੁੱਧ ਵੀ ਭਰਾ ਗਈ ਤੇ ਬਹੁਤ ਵਧੀਆ ਹੈ।
ਸੰਧੂ ਸਾਹਿਬ ਛਾਲਾਂ ਮਾਰਦੀ ਫਿਰਨਾ ਇਹਨੇ ਕਰਮਾਂ ਵਾਲੀ ਨੇ, ਇੱਥੇ ਤੇ ਖੇਡਦੀ ਫਿਰਨਾ ਇਹਨਾਂ ਦੇ ਭਾਊ ਨੌ ਸੌ ਨੇ ਆਖਿਆ।
ਆ ਬਿਲਕੁਲ ਬਿਲਕੁਲ। ਇੱਧਰ ਸੰਦੀਪ ਜਿਹੜੀ ਆਹ ਵੈੜ ਆਪਾਂ ਦਿਖਾਤੀ ਹੈ ਵੀਰੇ, ਇਹਦਾ ਮੁੱਲ ਕੀ ਕਰਤਾ ਫਿਰ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਆਪਾਂ ਪਚਵੰਜਾ ਹਜ਼ਾਰ ਰੁਪਇਆ, ਪੰਜਾਹ ਦੀ ਦੇ ਦਈਏ ਜੀ।
ਆ ਪੰਜਾਹ ਦੀ ਕਰਕੇ ਲੈਸ ਲੂਸ ਦੇ ਦੇਗਾ ਰੱਖਣਾ।
ਹਾਂਜੀ, ਪੰਤਾਲੀ ਹਜ਼ਾਰ ਦੀ ਦੇ ਦਈਏ, ਪੰਤਾਲੀ ਹਜ਼ਾਰ ਦੀ ਜਾਣ ਦੇ, ਹੋਰ ਹਜ਼ਾਰ ਮਾਨਤਾਨ ਕਰ ਦਾਂਗੇ।
ਆ ਪੰਤਾਲੀ ਦੀ ਦੇ ਦੋ,
ਦੱਸੋ
ਉਹ ਤੁਸੀਂ ਵੇਖਣਾ ਜਿੰਨਾ ਵੀ ਹੋ ਸਕਦਾ ਆਪਣੇ ਸੱਜਣ ਵੀਰ ਦਾ।
ਦੋ ਹਜ਼ਾਰ ਛੋੜ ਕਰ ਦਾਂਗੇ ਸੰਧੂ ਸਾਹਿਬ, ਤਰਤਾਲੀ ਹਜ਼ਾਰ ਦੀ ਵੱਛੀ ਦੇ ਦੂੰਗਾ।
ਤਰਤਾਲੀ ਦੀ।
ਵੱਛੀ ਪੰਜਾਹ ਹਜ਼ਾਰ ਦੀ ਹੈ ਜੇ ਮੈਂ ਚਾਰ ਦਿਨ ਸਾਂਭਣਾ ਦੇ, ਪਰ ਆਪਾਂ ਨੂੰ ਹੁੰਦਾ ਅੱਜ ਆਈ ਗਾਂਹ ਗਈ, ਦੂਜਾ ਮਾਲ ਲਿਆਂਦਾ ਰਮਾਨ ਨਾਲ ਹਜ਼ਾਰ ਪੰਦਰਾਂ ਵਿੱਚ ਬਜਾ ਹਜ਼ਾਰ ਪੰਦਰਾਂ ਦੂਜੀ ਚ ਬਚੂਗਾ, ਬੰਨ ਕੇ ਬੈਠੇ ਰਵਾਂਗੇ, ਫਾਇਦਾ ਕੋਈ ਨਹੀਂਗਾ।
ਆ ਬਸ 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 ਬਸ, ਫਾਇਦਾ ਕੋਈ ਨਹੀਂਗਾ।
ਪੰਤਾਲੀ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ ਜੀ, ਨਵਾਂ ਪੁਰਾਣਾ ਮਾਲ ਹੁੰਦਾ ਰਹੇ।
ਹਾਂ ਬਸ ਨਵਾਂ ਪੁਰਾਣਾ ਮਾਲ ਚਲੋ ਹੁੰਦਾ ਰਵੇ। ਲਓ ਵੀ ਬਾਹਰ ਦੋ ਸੌ ਚੈੱਕ ਤੁਸੀਂ ਕਰ ਲਈ ਆ, ਲੰਬਾਈ ਲੰਬੂਈ ਪੂਰੀ ਆ, ਤਰਤਾਲੀ ਹਜ਼ਾਰ ਦੀ।
ਵਜਨ ਬੱਟਾ ਵੱਡਾ ਵਾ।
ਵਜਨ ਵੀ ਵਾਧੂ ਆ, ਵੱਡੀ ਆ ਕੱਦ ਦੀ ਵੀ, ਕੋਈ ਛੋਟੀ ਨਹੀਂ।
ਹਾਂਜੀ, ਤੇ ਸਾਫ ਸੁਥਰੀ ਚੰਗੀ ਸੰਧੂ ਸਾਹਿਬ, ਬਾਕੀ ਲੇਵਾ ਬੜਾ ਲਾ ਬੱਚਾ।
ਜੇ ਮੁੱਲ ਮੁੱਲ ਤਰਤਾਲੀ ਹਜ਼ਾਰ ਕਰਤਾ ਮੇਰਾ ਵੀਰ, ਇਹ ਨਾ ਕੋਈ ਆਖੇ ਵੀ ਛੋਟੀ ਆ ਕਿਤੇ, ਕੱਦ ਵੱਡਾ ਇਹਦਾ, ਠੀਕ ਆ।
ਹਾਂਜੀ, ਚਲੋ ਭਾਣਾ ਲਈਏ ਤਾਂ ਆਪਾਂ ਭਾਣਾ ਦੇ ਦੇਣੀ ਹੈ ਜੀ।
ਤੇ ਬੱਚਾ ਲਾ ਦਿੰਦੇ ਆਪਾਂ ਇਹਨੂੰ ਵੀ, ਠੀਕ ਆ। ਬੱਚੀ ਮਗਰ ਆ, ਇਹ ਵੀ ਚਲੋ ਵਾਧੇ ਦਾ ਕੰਮ ਆ, ਮਗਰ ਬੱਚੀ ਆ।
ਹਾਂਜੀ,
ਤਰਤਾਲੀ ਹਜ਼ਾਰ ਦਾ ਇਹ ਤੋਹਫਾ ਮਿਲ ਜੂਗਾ ਤੁਹਾਨੂੰ, ਠੀਕ ਆ ਜੀ।
ਜੈਸ ਨੂੰ ਹੀ ਦੇ ਦਾਂਗੇ ਸੰਧੂ ਸਾਹਿਬ।
ਹਾਂ ਕਰੋ ਚੈੱਕ, ਬਹੁਤ ਸੋਹਣਾ ਚੱਡਾ ਲੇਵਾ। ਇੱਧਰ ਇੱਕ ਆ ਗਿਆ ਬਿਲਕੁਲ ਇੱਧਰ ਅਫਲਾਤੂਨ ਬੱਚੀ ਹੈ, ਆਹ ਦੇਖੋ
ਹਾਂਜੀ ਸੰਧੂ ਸਾਹਿਬ ਜੀ, ਇਹ ਵੀ ਸੰਧੂ ਸਾਹਿਬ ਆਪਣੇ ਆਪ ਦੇ ਸੱਜਣਾ ਤੋਂ ਲਈ ਆ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਇਹਨੇ ਪਹਿਲੇ ਸੂਏ ਬਣਾਇਆ ਜੀ।
ਆ, ਠੀਕ ਆ,
ਥਣ ਤੋਂ ਐਨ ਹੱਥੀ ਚਵਾਈ ਲਾ, ਬਿਲਕੁਲ ਚਵਾਂ ਥਣਾਂ ਚੋਂ ਖੱਟੀ ਗੂੰਦ ਹੀ ਆਉਂਦੀ ਇਹਦੇ ਵੀ।
ਓਕੇ।
ਹਫਤਾ ਰਮਾਨ ਨਾਲ ਲੈ ਜਾਓ ਵੀ ਆ ਡਰਦੀ ਕਰਕੇ ਨਹੀਂ ਨਾ, ਜਿੱਦਾਂ ਮਰਜ਼ੀ ਇਹਦੇ ਵਿੱਚ ਥੱਲੇ ਉੱਤੇ ਹੱਥ ਫੇਰੀਏ, ਕੋਈ ਮਤਲਬ ਹੀ ਕੋਈ ਨਹੀਂ ਗਾ ਵੈੜ ਨੂੰ।
ਨਵੀਂ ਥਾਂ ਤੇ ਆਇਆ ਪਸ਼ੂ ਮਾੜਾ ਜਿਹਾ ਕਰ ਜਾਂਦਾ।
ਹਾਂਜੀ, ਜਰਸੀ ਕ੍ਰਾਸ ਜੀ ਜੀ ਆ ਗਈ ਇਹ ਵੀ, ਸੂਆ ਪਿਓਰ ਦੂਜਾ ਜੀ,
ਸੁਬਾ ਦੂਜਾ ਹੀ ਹੈ। ਲਓ ਜੀ ਦੂਜੇ ਸੂਬੇ ਦੇ ਵਿੱਚ ਅੱਗੇ ਪਿੱਛੇ ਦੀ ਵੇਖੋ ਤੁਸੀਂ ਬਰਾਬਰ ਹੀ ਆ, ਉਨੀ ਗਾੜ ਉਨੀ ਪਿੱਛੇ।
ਸਾਫ ਸੁਥਰੀ ਬੜੀ ਆ ਸੰਧੂ ਸਾਹਿਬ ਜਿੰਨੀ ਹੈਗੀ ਆ।
ਅੱਗੋਂ ਸਟਾਰਟ ਹੋ ਕੇ ਲੇਵਾ ਕਰਵਾਣੀ ਦਾ ਬਿਲਕੁਲ ਪਿੱਛੇ ਨੂੰ ਨਿਕਲ ਗਿਆ ਅੱਧਾ ਅੱਧਾ ਫੁੱਟ।
ਅਜੇ ਹਫਤਾ ਇੱਕ ਲੈ ਜਾਊਗੀ ਆਰਾਮ ਨਾਲ ਸੰਧੂ ਸਾਹਿਬ ਇਹ ਵੀ।
ਹਾਂ ਹਾਈਟ ਮੀਡੀਅਮ ਮੰਨ ਕੇ ਕੋਈ ਸੱਜਣ ਵੀਰ ਸੌਦਾ ਕਰੇ, ਮੀਡੀਅਮ ਹਾਈਟ ਆ, ਰੰਗ ਬਲੈਕ, ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ,
ਬਾਕੀ ਸੰਧੂ ਸਾਹਿਬ ਨਿੱਗਰ ਚੰਗੀ ਜੇ,
ਨਿੱਗਰ ਨੁੱਗਰ ਬੜੀ ਆ। ਆਹ ਦੇਖੋ ਵੀ,
ਥਣ ਵੀ ਹੱਥੀ ਚਵਾਈ ਵਾਲਾ ਕਰਮ ਵਾਲੀ ਦਾ ਤੇ ਸੁਥਰੀ ਆ।
ਹਾਂ ਨਹੀਂ ਚੰਗਾ ਚੱਡਾ ਚੁੱਡਾ ਬੜਾ ਸੋਹਣਾ ਹੈ, ਵਜਨ ਵੇਟ ਹੀ ਬਹੁਤ ਜ਼ਿਆਦਾ, ਹਾਂ ਗੋਲਾ ਗੂਲਾ ਬਹੁਤ ਆ।
ਹਾਂਜੀ, ਨਿੱਗਰ ਲੇਵਾ ਬਿਲਕੁਲ ਵੱਟੇ ਵਰਗਾ। ਹਾਂਜੀ ਹਾਂਜੀ, ਨਿੱਗਰ ਆ ਸੰਧੂ ਸਾਹਿਬ ਜਿੰਨੀ ਹੈਗੀ ਵਛੀ। ਹਾਂਜੀ ਹਾਂਜੀ, ਓਏ
ਲਓ ਵੀ ਠੀਕ ਆ ਜੀ। ਉੱਪਰੋਂ ਪਿੰਡੇ ਪੁੰਡੇ ਦੀ ਵੀ ਬੜੀ ਸਾਫ ਸੁਥਰੀ ਆ, ਸ਼ਾਈਨਿੰਗ ਸ਼ੂਨਿੰਗ ਪੂਰੀ, ਚਮਕ ਚਮਕ ਦਮਕ ਵਾਲੀ ਆ, ਠੀਕ ਆ, ਚਮਕ ਦਮਕ ਪੂਰੀ ਆ।
ਚਮਕ ਚਮਕ ਬੜੀ ਹੈ ਸੰਧੂ ਸਾਹਿਬ। ਬਾਕੀ ਭਾਅ ਬੜਾ ਮਿੱਠਾ ਜਿਹਾ ਇਹਦਾ ਵੀ ਕਰਮ ਵਾਲੀ ਦਾ।
ਲੈ ਵੀ ਅਤੇ ਸੁੰਦਿਆ ਸਮਾਉਂਦਾ ਸੰਦੀਪ ਥੱਲੇ ਵਾਵਾ ਬਣ ਜਾਣੀ ਥੱਲੇ।
ਇਹਨੇ ਸੰਧੂ ਸਾਹਿਬ ਅਜੇ ਹਫਤਾ ਹੀ ਲੈ ਜਾਣਾ ਕਰਮ ਵਾਲੀ ਨੇ, ਠੰਡੀ ਧੀਰੀ ਆ ਵੇਖੋ, ਕੋਈ ਉਹੋ ਜਿਹੀ ਗੱਲ ਨਹੀਂ ਗੀ।
ਹਾਂ ਠੀਕ ਆ ਠੀਕ ਆ।
ਥਣ ਥੁਣ ਵੀ ਚੰਗਾ ਲੱਗਾ ਬੈਠ ਨੂੰ।
ਆਹ ਦੇਖੋ ਵੀ ਠੀਕ ਆ। ਸੋ ਚਾਰੇ ਥਣ ਸੋਹਣੀ ਸਪੇਸ ਗੈਪ ਤੇ, ਠੀਕ ਆ। ਚੰਗੀ ਆ ਬੱਚੀ।
ਵਿਖਾਓ ਲੱਗ ਲਾਗੋਂ ਮਰਾ ਦੋ ਜਾਤ ਮਰਾਉਣੀ।
ਆਹ ਲਓ ਵੀ ਠੀਕ ਆ। ਸੰਦੀਪ ਕੀ ਮੁੱਲ ਕੀ ਡਿਮਾਂਡ ਕਰਦਾ ਜੀ?
ਸੰਧੂ ਸਾਹਿਬ ਮੁੱਲ ਕਰਨ ਨੂੰ ਆਪਾਂ ਕਰਦੇ ਹਾਂ ਤਾਂ ਸਤਵੰਜਾ ਹਜ਼ਾਰ ਰੁਪਈਆ, ਯੈਸ ਨੂੰ ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਆ ਬਵੰਜਾ ਦੀ।
ਨਿੱਗਰ ਨੁੱਗਰ ਬੜੀ, ਪੰਜਾਹ ਹਜ਼ਾਰ ਦੇ ਸੰਧੂ ਸਾਹਿਬ ਦੇ ਦਾਂਗੇ, ਹੋਰ ਦੋ ਛੱਡ ਦਾਂਗੇ, ਪੰਜਾਹ ਦੀ ਵੱਛੀ ਦੇ ਦਾਂਗੇ।
ਇੱਕੋ ਇੱਕ ਗੱਲ ਕਰਦੇ ਐਂਡ ਜੀ ਕਰਦੀ ਹੈ ਗੱਲ ਪੰਜਾਹ ਦੀ। ਠੀਕ ਆ ਜੀ।
ਹਾਂਜੀ, ਬਾਕੀ ਵੈੜ ਬਹੁਤ ਜ਼ਿਆਦਾ ਚੰਗੀ ਆ।
ਲਓ ਵੀ ਪੰਜਾਹ ਹਜ਼ਾਰ ਦੀ।
ਹਾਂਜੀ, ਸਾਫ ਸੁਥਰੀ ਆ,
ਸੋ ਪੰਜਾਹ ਹਜ਼ਾਰ ਦੀ ਬਾਹਰ ਮਿਲ ਜੂਗੀ। ਬਾਕੀ ਮੇਰਾ ਭਰਾ ਵੇਖੋ ਪੂਰਾ ਤੁਸੀਂ ਪਿੰਡੇ ਪੁੰਡੇ ਦੀ ਚਮਕ ਦਮਕ ਬਹੁਤ ਆ, ਚੱਡੇ ਲੇਵੇ ਦੀ ਸਾਫ ਆ।
ਨਿੱਗਰ ਆ ਸੰਧੂ ਸਾਹਿਬ ਜਿੰਨੀ ਹੈਗੀ ਆ।
ਕਿ ਕੱਲਾ
ਥਣ ਚੱਡੀ ਸਾਹਿਬ ਆ, ਪੂਰੇ ਪੰਜਾਹ ਦੀ ਦੇ ਦਾਂਗੇ, ਉਹਦੇ ਵਿੱਚੋਂ ਸੌ ਰੁਪਇਆ ਛੋੜ ਕਰ ਦਾਂਗੇ।
ਆ ਜਰਸੀ ਦਾ ਕ੍ਰੋਸ ਜਿਹਾ ਹੈਗਾ ਹੈ, ਜਰਸੀ ਦਾ ਕ੍ਰੋਸ ਆਂਗਾ।
ਹਾਂਜੀ ਹਾਂਜੀ, ਹੈਗਾ ਜਰਸੀ ਦਾ ਕਰੋ। ਹਾਂਜੀ,
ਤੇ ਵੈੜ ਅਜੇ ਸੁਣਦੀ ਨਹੀਂ, ਚੱਜ ਚੇਤਾ ਨਹੀਂ ਇਹਨੂੰ ਕਰਮ ਵਾਲੀ ਨੂੰ ਘੱਟੋ ਘੱਟ ਹਫ਼ਤੇ ਦੇ ਥੱਲੇ ਮਗਰੇ ਬੰਨ ਲੈਣੇ ਨੇ।
ਹਫਤਾ ਆਰਾਮ ਨਾਲ ਰਹਿ ਜਾਓ ਸੰਧੂ ਸਾਹਿਬ, ਹਫਤਾ ਆਰਾਮ ਨਾਲ ਕਰੂਗੀ ਵਛੀ। ਹਾਂਜੀ, ਇਹਦੇ ਇਹਦੀਆਂ ਧਾਰਾਂ ਅਮਰੀਕਾ ਮਰਾ ਦੇ।
ਲਓ ਵੀ
ਇਹਦਾ ਪਸਮਾ ਪਸਮੂ ਵੇਖੋ ਕਿੱਡਾ ਕਿੱਲਿਆਂ ਵਰਗਾ ਥਣ ਆ ਚਾਰੇ ਦੇ ਕਰਮ ਵਾਲੀ ਦੇ।
ਹਾਂ ਹਾਂ
ਮਾਰ ਅਮਰੀਕਾ ਧਾਰਾਂ।
ਨਹੀਂ ਉਂਗਲ ਉਂਗਲ ਜਿੱਡੀ ਮੋਟੀ ਧਾਰ ਆ।
ਮੈਂ ਨਾ ਸੰਧੂ ਸਾਹਿਬ ਸਮਰਸੀਬਲ ਮੋਟਰ ਹੀ ਆ ਕੇ ਉਹਨਾਂ ਗਾੜੀ ਸ਼ੱਕਰ ਜਿਹਾ ਜੰਮਿਆ ਸੰਧੂ ਸਾਹਿਬ।
ਆ
ਬਾਕੀ ਚਵਾਈ ਬਹੁਤ ਜ਼ਿਆਦਾ ਚੰਗੀ ਚੋਵਾਂ ਥਣਾਂ ਦੀ।
ਹਾਂ ਲਓ ਵੀ ਆਹ ਭਰਾ ਭਰੂ ਵੇਖੋ ਤੁਸੀਂ, ਠੀਕ ਆ ਜੀ, ਬਿਲਕੁਲ ਮੋਟੀ ਧਾਰ ਆ, ਠੀਕ ਆ। ਚੋਣ ਚਵਾ ਦੀ ਚੰਗੀ ਆ, ਦੋਨੋਂ ਵਹਿੜਾਂ ਚੰਗੀਆਂ ਚੋਣ ਚਵਾ ਦੀਆਂ। ਬਾਕੀ ਤਿੱਪਣ ਜਿਹੜੇ ਪਸ਼ੂ ਆ ਗੱਭਣ, ਉਹ ਤਿੱਪਣ ਵੀ ਚੰਗੇ ਦੋਵੇਂ
ਠੀਕ ਹੈ ਜੀ।
ਆ।
ਮੌਜ ਬਣ ਗਈ ਕਿ।
ਬਾਕੀ ਥਣ ਥੁਣ ਬੜਾ ਚੰਗਾ, ਬਾਕੀ ਭਾਅ ਵਾਦਾ ਮਿੱਠਾ ਕਰਤਾ ਆਪਾਂ ਕਰਮ ਵਾਲੀ ਦਾ।
ਹਾਂ ਲਓ ਵੀ ਇਹ ਚਵਾਈਆਂ ਤੁਸੀਂ ਦੇਖ ਲਈਆਂ, ਠੀਕ ਆ ਜੀ, ਦੋ ਵਹਿੜਾਂ ਦੀਆਂ ਚੋਣ ਚਵਾ ਤੇ ਬਿਲਕੁਲ ਓਕੇ ਆ ਪਸ਼ੂ, ਤੇ ਬਾਕੀ ਚਵਾਈ ਤੁਸੀਂ ਵੇਖ ਲਈ ਆ, ਠੀਕ ਆ। ਤੇ ਇਹ ਆ ਤੇ ਚਾਰੇ ਨਾਗ ਜਿਹੜੇ ਵਿਕਾਊ ਆ ਮੌਕੇ ਤੇ, ਠੀਕ ਆ। ਹੁਣ ਤੇ ਆਉਂਦਾ ਰਹਿੰਦਾ ਮਾਲ ਤਕਰੀਬਨ, ਕੋਈ ਨਵਾਂ ਲਿਆ ਖੜਾ ਮਾਲ, ਫਿਰ ਪੰਜਾਂ ਚੋਂ ਪੰਜ ਚਾਰ ਪੰਜ ਛੇ ਪਸ਼ੂ ਜਿਹੜੇ ਆ ਫਿਰ ਅੱਜ ਭਲਕ ਕੱਲ ਪਰਸੋਂ ਤੱਕ ਫਿਰ ਜਿਹੜੇ ਆ ਆ ਜਾਣੇ ਆ, ਠੀਕ ਆ।
ਸੰਧੂ ਸਾਹਿਬ ਪਰਸੋਂ ਤੱਕ ਫੇਰ ਅਪਡੇਟ ਦਵਾਂਗੇ ਜੀ ਨਵੀਂ।
ਹਾਂ
ਹਾਂਜੀ,
ਬਿਲਕੁਲ। ਸੰਦੀਪ ਇੱਕ ਨੰਬਰ ਨੰਬਰ ਵੀਰੇ ਕਰ ਦਿਓ ਸਾਂਝੇ।
ਨੰਬਰ ਇੱਕ ਹੈਗਾ ਸੰਧੂ ਸਾਹਿਬ ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ ਜੀ, ਇੱਕ ਹੈਗਾ ਜੀ ਅਠਾਨਵੇਂ ਇੱਕ ਛਿਆਲੀ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਠੀਕ ਹੈ ਮਹਾਰਾਜ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਲੋਕ ਦੱਸੋ ਇਹ ਗੱਲਬਾਤ ਸੀ, ਠੀਕ ਹੈ ਜੀ, ਇਹ ਡਿਟੇਲ ਆਪਾਂ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਸੀਗੀ ਇਸ ਫਾਰਮ ਤੋਂ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ ਸਾਰੇ ਭਰਾਵਾਂ ਨੂੰ। ਵੀਡੀਓ ਸ਼ੇਅਰ ਕਰ ਦਿਓ ਅੱਗੇ ਦੱਬ ਕੇ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।